ਟਾਈਮ ਸਾਰਿਆਂ ਦਾ ਆਉਂਦਾ, ਪਰ ਲਾਈਨ 'ਚ ਲੱਗ ਕੇ ਸਬਰ ਤਾਂ ਕਰੋ। ਜ਼ਿੰਦਗੀ ਦਾ ਕੋਈ ਵੀ ਕੰਮਕਾਰ ਆ, ਆਪਾਂ ਸਮੇਂ ਤੋਂ ਮੂਹਰੇ ਭੱਜਣ ਦੀ ਟਰਾਈ ਕਰਦੇ ਹਾਂ, ਪਰ ਜਿੰਨਾ ਟਾਈਮ ਆਪਾਂ ਉਹਦੇ ਹੱਕਦਾਰ ਨਹੀਂ ਹੁੰਦੇ ਕਿਸੇ ਚੀਜ਼ ਦੇ, ਆਪਾਂ ਨੂੰ ਉਹ ਚੀਜ਼ ਮਿਲਦੀ ਨਹੀਂ। ਜੇ ਮਿਲ ਵੀ ਜਾਵੇ ਤਾਂ ਆਪਣੇ ਲਈ ਉਹ ਵਧੀਆ ਨਹੀਂ। ਇਸ ਕਰਕੇ ਤੁਹਾਨੂੰ ਉਹ ਰਾਈਟ ਟਾਈਮ 'ਤੇ ਮਿਲਣੀ ਆ। ਜਦੋਂ ਤੱਕ ਤੁਹਾਡਾ ਮਾਈਂਡ ਸੈੱਟ ਉਹ ਲੈਵਲ ਦਾ ਹੋ ਗਿਆ, ਉਦੋਂ ਹੀ ਤੁਹਾਨੂੰ ਉਹ ਮਿਲ ਜਾਣੀ ਆ। ਇਹ ਵੱਡੇ ਸ਼ਹਿਰ ਵਾਲੇ ਜਾਂ ਬਾਹਰਲੇ ਮੁਲਕ ਵਾਲੇ ਇਹ ਗੱਲ ਨਾਲ ਰਿਲੇਟ ਕਰਨਗੇ। ਕਈ ਵਾਰ ਪਾਰਕਿੰਗ 'ਚ ਲਾਈਨ ਲੱਗੀ ਹੁੰਦੀ ਆ, ਕਈ ਤਾਂ ਉੱਥੇ ਸਬਰ ਨਹੀਂ ਕਰਦੇ, ਇੱਧਰਲੀ ਪਾਰਕਿੰਗ ਫੁੱਲ ਆ, ਗੇੜੇ ਕੱਢਦੇ ਫਿਰੀ ਜਾਂਦੇ ਨੇ, ਉਹਨਾਂ ਨੂੰ ਕਿਤੇ ਪਾਰਕ ਨਹੀਂ ਮਿਲਦੀ। ਪਰ ਕਈ ਕਹਿੰਦੇ ਨੇ ਯਾਰ ਕਿਸੇ ਨੇ ਮੁੜ ਹੀ ਆਉਣਾ, ਚੱਲ ਖੜ੍ਹਾ ਲਾ, ਵੇਟ ਕਰ ਲਾ। ਉਹ ਲਾਈਨ ਦੇ ਵਿੱਚੋਂ ਗੱਡੀ ਜਦੀ ਨਿਕਲ ਜਾਂਦੀ ਆ, ਅਗਲਾ ਉੱਥੇ ਲਾ ਲੈਂਦਾ। ਇਹੀ ਚੀਜ਼ ਆ, ਤੁਹਾਨੂੰ ਵੇਟ ਕਰਨੀ ਪੈਣੀ ਆ। ਮਿਹਨਤ ਕਰੋ, ਸਬਰ ਰੱਖੋ, ਵੇਟ ਕਰੋ, ਕੋਈ ਨਾ ਕੋਈ ਨਿਕਲੂਗਾ ਲਾਈਨ 'ਚੋਂ ਅਤੇ ਤੁਹਾਡੀ ਵਾਰੀ ਆਊਗੀ। ਇੱਥੇ ਕੋਈ ਮਿਹਨਤ ਕਰਦਾ ਇਹ ਨਹੀਂ ਹੋ ਸਕਦਾ ਕਿ ਉਹਦਾ ਟਾਈਮ ਨਾ ਆਵੇ, ਅਤੇ ਇਹ ਵੀ ਨਹੀਂ ਅੱਜ ਤੱਕ ਹੋਇਆ ਕਿ ਕਿਸੇ ਦਾ ਟਾਈਮ ਆ ਗਿਆ ਅਤੇ ਉਹ ਨਾ ਜਾਵੇ। ਜਿਹੜਾ 10 ਸਾਲ ਦਾ ਲੱਗਾ ਉਹਦੇ ਵੱਲ ਦੇਖਦੇ ਆ ਯਾਰ, ਉਹਦਾ ਕਿਵੇਂ ਬਣ ਗਿਆ, ਸਾਡਾ ਕਿਉਂ ਨਹੀਂ ਬਣਿਆ, ਕਿਉਂਕਿ ਤੁਸੀਂ 2 ਮੰਥ।